ਜਿੰਨਾ ਮਰਜ਼ੀ ਮਾਲ ਲਓ ਮੇਰੇ ਤੋਂ, ਢੇਰ ਲੱਗਾ ਪਿਆ।
ਸਕੀਮ ਦੇ ਵਿੱਚ ਆਉਂਦਾ ਬਾਈ ਕੋਲੇ ਸਮਾਨ।
ਆ ਫੇਸ ਵਾਸ਼ ਆਇਆ ਜੀ, ਬ੍ਰਾਈਟਨਿੰਗ ਫੇਸ ਵਾਸ਼, 150 ਰੁਪਏ MRP ਹੈ।
ਓਕੇ।
ਫਰੈਸ਼ ਰੇਟ ਦਾ ਮਾਲ ਹੋਏਗਾ, ਚੈੱਕ ਕਰ ਸਕਦੇ ਆ, ਹਨਾ? 15 ਰੁਪਏ।
ਸਿਰਫ ਲਿਓ ਬਾਈ।
65 ਰੁਪਏ ਕੰਪਨੀ ਦੀ ਲੈਂਡਿੰਗ ਹੈ, ਇਕੱਠਾ ਮਾਲ ਚੱਕਿਆ ਤਾਂ ਰੇਟ ਦੇ ਰਹੇ ਆ। ਆਹ ਦੇਖੋ, ਇਹ ਪਾਊਡਰ ਹੈ ਨਾ, ਆ 240 ਰੁਪਏ ਦਾ ਸੇਲ ਹੋਣਾ, 72 ਰੁਪਏ ਦਾ ਪੈਂਦਾ, 3 ਰੁਪਏ ਦਾ ਪੀਸ ਪੈ ਗਿਆ 24 ਪੀਸ ਦਾ।
ਓਕੇ ਵੀਰੇ।
ਠੀਕ ਹੈ ਜੀ, ਇਹ ਐਂਜੋ ਸਿਰਮ ਵਗੈਰਾ ਆ ਗਏ। ਆ ਰੋਜ਼ ਵਾਟਰ, ਇਹ ਮਿਲਕ ਆ ਗਿਆ। ਕਿੰਨੇ ਦਾ ਪੈਣਾ? 18 ਰੁਪਏ ਦਾ।
MRP ਕਿੰਨੀ ਹੋਊਗੀ ਜੀ?
135 ਰੁਪਏ MRP, 150 MRP। ਇਹ ਦੇਖੋ, ਡੀਓ ਲੱਗਾ ਨਾ, 70 ਰੁਪਏ ਦਾ ਡੀਓ। 300 ਰੁਪਏ MRP, fresh rate ਦਾ ਮਾਲ।
ਓਕੇ ਜੀ।
ਆ ਦੇਖੋ, ਆ ਲਵ ਲੱਗਾ, ਮਾਈ ਲਵ, 200 ਰੁਪਏ ਦਾ ਸੇਲ ਕਰੋ, 80 ਰੁਪਏ ਦਾ ਪੈਂਦਾ।
ਓਕੇ ਵੀਰੇ।
ਠੀਕ ਹੈ ਜੀ, ਇਹ ਫੇਸ਼ੀਅਲ ਕਿੱਟ ਲੱਗੀ ਹੈ।
ਹਾਂਜੀ।
ਇਹ ਫੇਸ਼ੀਅਲ ਕਿੱਟ ਤੁਹਾਨੂੰ ਲੱਗੇਗੀ ਸਿਰਫ 300 ਰੁਪਏ ਦੀ।
ਓਕੇ।
ਵਾਈਟ ਡਾਇਮੰਡ 300 ਰੁਪਏ।
ਠੀਕ।
ਕਿਲੋ ਬਲੀਚਾਂ ਲੱਗੀਆਂ।
ਹਾਂਜੀ।
ਇਹ 1 ਕਿਲੋ ਬਲੀਚ ਹੈ।
ਹਾਂਜੀ।
1 ਕਿਲੋ D10 ਦੀ ਬਲੀਚ ਹੈ 150 ਰੁਪਏ ਦੀ।
ਕੰਪਨੀ ਦੀ।
ਹਾਂ, ਆ ਦੇਖੋ, ਇਹ ਜਮੈਟਰੀਆਂ ਲੱਗੀਆਂ। ਹੁਣ ਇਹ ਦੇਖੋ, ਇਹ ਜਮੈਟਰੀਆਂ ਨਾ, 2 ਰੁਪਏ ਦੀ ਲਿਪਸਟਿਕ ਹੈ ਔਰ 20-20 ਰੁਪਏ ਦੀ ਸੇਲ ਕਰਨੀ ਤੁਸੀਂ।
ਬਹੁਤ ਬਚਤ ਆ।
ਜਿੰਨਾ ਮਰਜ਼ੀ, ਜਿੰਨਾ ਮਰਜ਼ੀ ਮਾਲ ਲਓ। ਦਿਖਾਣਾ ਕਿੰਨਾ ਹੈ, ਕਿਉਂ ਆਪਾਂ ਫੋਨ ਨਹੀਂ ਚੱਕਦੇ ਕਈ ਵਾਰ, ਤੁਹਾਡਾ ਕੀ ਗੱਲ ਹੈ?
ਉਹ
ਕਮਾਈ ਕਰਨੀ।
ਇੱਕ ਜਿਹੜਾ ਤੂੰ ਯੂਜ਼ ਕਰਦੀ ਉਹ ਲੈ।